ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ 30 ਜਨਵਰੀ 2026 ਦਿਨ ਸ਼ੁੱਕਰਵਾਰ ਨੂੰ ਹੋਣ ਵਾਲੇ ਕਬੱਡੀ ਕੱਪ। ਤਾਂ ਕਰੋ ਨੋਟ ਦੋਸਤੋ, ਅੱਜ ਟੌਪ ਦਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਖੈਰਾ ਮਾਝਾ, ਜ਼ਿਲ੍ਹਾ ਜਲੰਧਰ ਵਿਖੇ। ਇੱਥੇ ਅੱਜ ਆਲ ਓਪਨ ਦੀਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ। ਪਹਿਲੀ ਖੇਡੇਗੀ ਚੜ੍ਹਦੀ ਕਲਾ ਜਲੰਧਰ, ਦੂਸਰੀ ਖੇਡੇਗੀ DAV Bathinda, ਤੀਜੀ ਖੇਡੇਗੀ ਦਸ਼ਮੇਸ਼ ਆਲਖ ਤੇ ਚੌਥੀ ਖੇਡੇਗੀ ਜਗਰਾਵਾਂ ਮੋਗਾ ਤੇ ਪੰਜਵੀਂ ਟੀਮ ਖੇਡੇਗੀ ਬਾਬਾ ਸੁਖਚੈਨ ਦਾਸ ਜੀ ਸ਼ਾਹਕੋਟ ਤੇ ਛੇਵੀਂ ਖੇਡੇਗੀ ਬੇ ਆਫ ਪਲੈਂਟੀ ਨਿਊਜ਼ੀਲੈਂਡ ਤੇ ਸੱਤਵੀਂ ਖੇਡੇਗੀ ਬੇਰ ਸਾਹਿਬ ਕਬੱਡੀ ਕਲੱਬ ਤੇ ਅੱਠਵੀਂ ਖੇਡੇਗੀ NRI kabaddi club Nakodar. ਇਹ ਸਾਰੇ ਮੈਚ ਲਾਈਵ ਦਿਖਾਏ ਜਾਣਗੇ ਕਬੱਡੀ ਆਸਟ੍ਰੇਲੀਆ ਲਾਈਵ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ ਵਿਖੇ। ਇੱਥੇ ਅੱਜ 75 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 31,000 ਰੁਪਈਆ, ਦੂਸਰਾ ਇਨਾਮ 21,000 ਰੁਪਈਆ ਤੇ ਬੈਸਟਾਂ ਨੂੰ ਦੇਸੀ ਘਿਓ ਦੇ ਟੀਨ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ ਸਪੋਰਟਸ 1313 ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 51,000 ਰੁਪਈਆ, ਦੂਸਰਾ ਇਨਾਮ 41,000 ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਨਾਲ ਹੀ ਇੱਥੇ ਅੱਜ ਲੜਕੀਆਂ ਦੇ ਮੈਚ ਵੀ ਕਰਵਾਏ ਜਾਣਗੇ। ਪਹਿਲਾ ਇਨਾਮ 11,000 ਰੁਪਈਆ ਤੇ ਦੂਸਰਾ ਇਨਾਮ 9000 ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਮੂਸਾ ਖੇੜਾ। ਇੱਥੇ ਵੀ ਅੱਜ 75 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 25,000 ਰੁਪਈਆ, ਦੂਸਰਾ ਇਨਾਮ 17,000 ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ PB31mansa.com ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਲੱਖੋ ਮਾਜਰਾ, ਜ਼ਿਲ੍ਹਾ ਪਟਿਆਲਾ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 41,000 ਰੁਪਈਆ, ਦੂਸਰਾ ਇਨਾਮ 31,000 ਰੁਪਈਆ ਤੇ ਬੈਸਟਾਂ ਨੂੰ LEDਆਂ ਦਿੱਤੀਆਂ ਜਾਣਗੀਆਂ। ਤੇ ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ 5-5 ਹਜ਼ਾਰ ਰੁਪਈਆ ਦਿੱਤਾ ਜਾਵੇਗਾ ਤੇ ਕੁਆਟਰ ਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ 31-3100 ਰੁਪਏ ਦਿੱਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ ਪੰਜਾਬ ਲਾਈਵ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਅੱਜ ਟੌਪ ਦਾ ਕਬੱਡੀ ਦਾ ਸ਼ੋਅ ਮੈਚ ਹੋਣ ਜਾ ਰਿਹਾ ਪਿੰਡ ਚੂਸਲੇ ਬੜ, ਜ਼ਿਲ੍ਹਾ ਤਰਨਤਾਰਨ ਸਾਹਿਬ ਵਿਖੇ। ਇੱਥੇ ਅੱਜ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲੀਆਂ ਟੀਮਾਂ ਵਿਚਕਾਰ ਬਹੁਤ ਵਧੀਆ ਸ਼ੋਅ ਮੈਚ ਕਰਵਾਇਆ ਜਾਵੇਗਾ ਤੇ ਇਹ ਸ਼ੋਅ ਮੈਚ ਲਾਈਵ ਦਿਖਾਇਆ ਜਾਵੇਗਾ ਮਾਝਾ ਕਬੱਡੀ ਟੀਵੀ ਤੇ।
ਕਰੋੜ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਸੂਰੇਵਾਲਾ, ਜ਼ਿਲ੍ਹਾ ਹੁਸ਼ਿਆਰ, ਹਰਿਆਣਾ ਦੇ ਵਿੱਚ। ਇੱਥੇ ਅੱਜ 55 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 7100 ਰੁਪਿਆ ਤੇ ਦੂਸਰਾ ਇਨਾਮ 5100 ਰੁਪਿਆ ਤੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਕਰੋੜ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਭਰਤਗੜ੍ਹ। ਇੱਥੇ ਅੱਜ 35 ਕਿਲੋ, 42 ਕਿਲੋ, 52 ਕਿਲੋ ਤੇ 60 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ ਤੇ ਇਹ ਸਾਰੇ ਮੈਚ ਲਾਈਵ ਦਿਖਾਏ ਜਾਣਗੇ 4x4 kabaddi TV ਤੇ।
ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕਬੱਡੀ ਕੱਪ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।